ਹੜ੍ਹਾਂ ਦੇ ਪ੍ਰਕੋਪ ਤੋਂ ਬਾਅਦ Ajnala ਦੇ ਪਿੰਡ ਧਾਰੀਵਾਲ ਕਲੇਰ ਦੇ ਵਿੱਚ ਸੂਅਰ ਪਾਲਕਾਂ ਦੇ ਲਈ ਇੱਕ ਨਵੀਂ ਆਫਤ ਸਾਹਮਣੇ ਆ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅਫਰੀਕੀ ਸਵਾਈਨ ਫੀਵਰ ਫੈਲਣ ਦੇ ਨਾਲ ਧਾਰੀਵਾਲ ਕਲੇਰ ਪਿੰਡ ਦੇ ਵਿੱਚ ਦੋ ਸੌ ਸੂਅਰਾਂ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਇਸ ਏਰੀਏ ਨੂੰ, ਯਾਨੀ ਕਿ ਧਾਰੀਵਾਲ ਕਲੇਰ ਪਿੰਡ ਨੂੰ Infected Zone ਘੋਸ਼ਿਤ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਇਹ ਬਿਮਾਰੀ ਅਫਰੀਕੀ ਸਵਾਈਨ ਫੀਵਰ ਜੋ ਬਿਮਾਰੀ ਹੈ, ਇਹ ਲਗਭਗ ਤਿੰਨ ਕਿਲੋਮੀਟਰ ਤੱਕ ਫੈਲ ਸਕਦੀ ਹੈ। ਤਾਂ ਪੂਰੇ ਏਰੀਏ ਨੂੰ ਹੀ ਇੱਕ ਕਿਲੋਮੀਟਰ ਇਨਫੈਕਟਡ ਏਰੀਏ ਨੂੰ ਅਤੇ ਦਸ ਕਿਲੋਮੀਟਰ ਤੱਕ ਏਰੀਏ ਨੂੰ ਨਿਗਰਾਨੀ ਜ਼ੋਨ ਦੇ ਵਿੱਚ ਰੱਖਿਆ ਗਿਆ ਹੈ। ਪੂਰੀ ਤਰ੍ਹਾਂ ਨਿਗਰਾਨੀ ਕੀਤੀ ਜਾ ਰਹੀ ਹੈ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਤੇ ਦੋ ਸੌ ਸੂਅਰਾਂ ਦੀ ਇਸ ਇਲਾਕੇ ਦੇ ਵਿੱਚ, ਇਸ ਪਿੰਡ ਦੇ ਵਿੱਚ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਲਗਾਤਾਰ ਫਾਰਮ ਜਿਹੜੇ ਨੇ, ਸੂਅਰ ਫਾਰਮਸ ਨੇ, ਉੱਥੇ ਸੈਨੀਟਾਈਜ਼ ਕੀਤਾ ਜਾ ਰਿਹਾ ਤੇ ਨਾਲ ਹੀ ਪਾਬੰਦੀ ਲਗਾ ਦਿੱਤੀ ਗਈ ਹੈ। ਸੂਰ ਦੇ ਮਾਂਸ ਅਤੇ ਸੂਰ ਤੋਂ ਬਣੇ ਉਤਪਾਦਾਂ ਤੇ ਪੂਰੀ ਤਰ੍ਹਾਂ ਆਵਾਜਾਈ ਤੇ ਪਾਬੰਦੀ ਲਗਾ ਦਿੱਤੀ ਹੈ ਤੇ ਇਹ ਪਾਬੰਦੀ ਨੌਂ ਨਵੰਬਰ ਦੋ ਹਜ਼ਾਰ ਪੱਚੀ ਤੱਕ ਲਾਗੂ ਰਹੇਗੀ, ਕਿਉਂਕਿ ਜਿਸ ਤਰ੍ਹਾਂ ਦੋ ਸੌ ਸੂਅਰਾਂ ਦੀ ਇਸ ਬਿਮਾਰੀ ਦੇ ਨਾਲ ਮੌਤ ਹੋ ਜਾਣ ਤੋਂ ਬਾਅਦ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਲਗਾਤਾਰ ਇਹ ਬਿਮਾਰੀ ਫੈਲਣ ਦਾ ਖਤਰਾ ਹੈ। ਹਾਲਾਂਕਿ ਇਹ ਬਿਮਾਰੀ ਜੋ ਹੈ ਲੋਕਾਂ ਦੇ ਵਿੱਚ ਫੈਲਣ ਦਾ ਖਤਰਾ ਬਹੁਤ ਘੱਟ ਹੈ, ਫਿਰ ਵੀ ਲੋਕਾਂ ਨੂੰ ਜਿਹੜਾ ਹੈ ਸੁਚੇਤ ਕੀਤਾ ਜਾ ਰਿਹਾ ਹੈ ਕਿ ਦੁੱਧ ਤੋਂ ਬਣੀਆਂ ਵਸਤਾਂ ਜਾਂ ਫਿਰ ਹੋਰ ਵੀ ਚੀਜ਼ਾਂ ਜਿਹੜੀਆਂ ਉਹ ਯੂਜ਼ ਕਰਦੇ ਨੇ, ਉਹ ਉਬਾਲ ਕੇ ਹੀ ਯੂਜ਼ ਕਰਨ, ਕਿਉਂਕਿ ਪੂਰੇ ਪਿੰਡ ਦੇ ਵਿੱਚ ਇਸ ਤਰ੍ਹਾਂ ਬਿਮਾਰੀ ਫੈਲਣ ਦੇ ਨਾਲ ਜਿਸ ਤਰ੍ਹਾਂ ਜੋ ਇਨਫੈਕਟਡ ਸੂਅਰ ਨੇ ਉਹਨਾਂ ਨੂੰ ਵੀ ਮਾਰ ਕੇ ਦਫਨਾਇਆ ਜਾ ਰਿਹਾ ਹੈ ਤਾਂ ਜੋ ਇਹ ਬਿਮਾਰੀ ਹੋਰ ਨਾ ਵਧੇ। ਲੇਕਿਨ ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਇੱਕ ਪਾਸੇ ਜਿੱਥੇ ਕਿਸਾਨਾਂ ਨੂੰ ਹੜ੍ਹਾਂ ਦਾ ਪ੍ਰਕੋਪ ਝੱਲਣਾ ਪੈ ਰਿਹਾ ਸੀ, ਉੱਥੇ ਹੁਣ ਦੂਜੇ ਪਾਸੇ ਸੂਅਰ ਮਾਲਕਾਂ ਦੇ ਲਈ ਵੱਡੀ ਆਫਤ ਸਾਹਮਣੇ ਆ ਗਈ ਹੈ। ਅਗਰ ਗੱਲ ਕੀਤੀ ਜਾਵੇ ਧਾਰੀਵਾਲ ਕਲੇਰ ਪਿੰਡ ਦੇ ਇੱਕ ਸੂਅਰ ਮਾਲਕ ਸਰਬਜੋਤ ਸਿੰਘ ਦੀ, ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਲੱਖਾਂ ਰੁਪਏ ਖਰਚ ਕਰਕੇ ਸੂਅਰ ਜਿਹੜਾ ਫਾਰਮ ਬਣਾਇਆ ਸੀ, ਜਿੱਥੇ ਬਹੁਤ ਜ਼ਿਆਦਾ ਉਹਨਾਂ ਦੇ ਸੂਅਰ ਰਹਿੰਦੇ ਸੀ, ਲੇਕਿਨ ਇਸ ਬਿਮਾਰੀ ਦੇ ਫੈਲਣ ਦੇ ਨਾਲ ਉਹਨਾਂ ਦੇ ਸਾਰੇ ਸੂਅਰ ਜਿਹੜੇ ਨੇ ਉਹ ਮਰ ਚੁੱਕੇ ਨੇ ਤੇ ਜੋ ਕੁਝ ਬਚੇ ਸੀ ਉਹ ਵੀ ਇਨਫੈਕਟਡ ਹੋ ਗਏ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਵੀ ਮਾਰ ਕੇ ਦਫਨਾਇਆ ਗਿਆ ਹੈ। ਤਾਂ ਇੱਕ ਵੱਡੀ ਸਮੱਸਿਆ ਹੜ੍ਹਾਂ ਦੇ ਪ੍ਰਕੋਪ ਤੋਂ ਬਾਅਦ Ajnala ਦੇ ਪਿੰਡ ਧਾਰੀਵਾਲ ਕਲੇਰ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਅਫਰੀਕੀ ਸਵਾਈਨ ਫੀਵਰ ਫੈਲਣ ਦੇ ਨਾਲ ਦੋ ਸੌ ਸੂਅਰਾਂ ਦੀ ਮੌਤ ਹੋ ਚੁੱਕੀ ਹੈ। ਪਸ਼ੂ ਪਾਲਣ ਵਿਭਾਗ ਦੇ ਵੱਲੋਂ ਲਗਾਤਾਰ ਜਿਹੜੇ ਪ੍ਰਯਾਸ ਨੇ ਕੀਤੇ ਜਾ ਰਹੇ ਨੇ ਤਾਂ ਜੋ ਇਸ ਬਿਮਾਰੀ ਨੂੰ ਜਿਹੜਾ ਹੈ ਉਹ ਖਤਮ ਕੀਤਾ ਜਾਵੇ, ਲੇਕਿਨ ਖਤਰਾ ਹਾਲੇ ਵੀ ਬਣਿਆ ਹੋਇਆ ਹੈ, ਕਿਉਂਕਿ ਜਿਸ ਤਰ੍ਹਾਂ ਪੂਰੇ ਇਲਾਕੇ ਨੂੰ ਨਿਗਰਾਨੀ ਦੇ ਵਿੱਚ ਰੱਖਿਆ ਜਾ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਇੱਕ ਕਿਲੋਮੀਟਰ ਤੱਕ ਜਿਹੜਾ ਜ਼ੋਨ ਹੈ ਉਸ ਨੂੰ ਇਨਫੈਕਟਡ ਏਰੀਆ ਘੋਸ਼ਿਤ ਕੀਤਾ ਗਿਆ ਹੈ ਤੇ ਇੱਕ ਤੋਂ ਦਸ ਕਿਲੋਮੀਟਰ ਤੱਕ ਜਿਹੜਾ ਹੈ ਉਸ ਦੀ ਪੂਰੀ ਨਿਗਰਾਨੀ ਜਿਹੜੀ ਹੈ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਸੂਅਰ ਤੋਂ ਬਣੀਆਂ ਜੋ ਵੀ ਵਸਤਾਂ ਨੇ, ਸੂਅਰ ਮਾਸ ਹੈ ਜਾਂ ਫਿਰ ਸੂਅਰ ਤੋਂ ਬਣੇ ਕੋਈ ਵੀ ਉਤਪਾਦਕ ਹੈ, ਉਸ ਦੀ ਆਵਾਜਾਈ ਤੇ ਨੌਂ ਨਵੰਬਰ ਦੋ ਹਜ਼ਾਰ ਪੱਚੀ ਤੱਕ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਗਈ ਹੈ। ਤਾਂ ਪਸ਼ੂ ਪਾਲਣ ਵਿਭਾਗ ਦਾ ਕਹਿਣਾ ਹੈ ਕਿ ਹਾਲਾਂਕਿ ਇਸ ਦਾ ਖਤਰਾ ਜਿਹੜਾ ਹੈ, ਇਸ ਬਿਮਾਰੀ ਦਾ ਖਤਰਾ ਜਿਹੜਾ ਹੈ ਲੋਕਾਂ ਦੇ ਵਿੱਚ ਫੈਲਣ ਦਾ ਡਰ ਨਹੀਂ ਹੈ, ਲੇਕਿਨ ਫਿਰ ਵੀ ਲੋਕ ਜਿਹੜੇ ਨੇ ਸੁਚੇਤ ਰਹਿਣ, ਖਾਣ ਪੀਣ ਦੀਆਂ ਜਿਹੜੀਆਂ ਵਸਤਾਂ ਨੇ ਜਾਂ ਫਿਰ ਦੁੱਧ ਤੋਂ ਬਣੀਆਂ ਵਸਤਾਂ ਨੇ, ਮਾਸ ਹੈ, ਉਸ ਦਾ ਜਿਹੜਾ ਪ੍ਰਯੋਗ ਹੈ ਉਹ ਘੱਟ ਕਰਨ ਤੇ ਜੇਕਰ ਉਹਨਾਂ ਨੇ ਕੋਈ ਵੀ ਚੀਜ਼ ਵਰਤਣੀ ਹੈ ਖਾਣ ਪੀਣ ਦੀ ਤਾਂ ਉਸ ਨੂੰ ਉਬਾਲ ਕੇ ਹੀ ਵਰਤਿਆ ਜਾਵੇ, ਤਾਂ ਜੋ ਇਹ ਬਿਮਾਰੀ ਜਿਹੜੀ ਹੈ, ਇਹ ਜੋ ਅਫਰੀਕੀ ਸਵਾਈਨ ਫੀਵਰ ਹੈ, ਇਸ ਦਾ ਜਿਹੜਾ ਖਤਰਾ ਹੈ ਉਹ ਹੋਰ ਕਿਸੇ ਤੇ ਨਾ ਦਿਖੇ। ਤਾਂ ਸੂਅਰ ਮਾਲਕਾਂ ਲਈ ਇੱਕ ਵੱਡੀ ਆਫਤ ਸਾਹਮਣੇ ਆਈ ਹੈ, ਕਿਉਂਕਿ ਇਸ ਪਿੰਡ ਦੇ ਵਿੱਚ, Ajnala ਦੀ ਗੱਲ ਕਰ ਰਹੇ ਹਾਂ, Ajnala ਦੇ ਪਿੰਡ ਧਾਰੀਵਾਲ ਕਲੇਰ ਦੇ ਪਿੰਡ ਵਿੱਚ ਇਹ ਸਮੱਸਿਆ ਸਾਹਮਣੇ ਆਈ ਹੈ, ਜਿੱਥੇ ਹੜ੍ਹਾਂ ਦੇ ਪ੍ਰਕੋਪ ਤੋਂ ਬਾਅਦ ਇਹ ਜਿਹੜੀ ਬਿਮਾਰੀ ਫੈਲੀ ਹੈ ਤੇ ਦੋ ਸੌ ਤੋਂ ਵੱਧ ਸੂਰ ਜਿਹੜੇ ਨੇ ਮਰ ਚੁੱਕੇ ਨੇ। ਲਗਾਤਾਰ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਜੋ ਜੋ ਵੀ ਇਨਫੈਕਟਿਡ ਸੂਅਰ ਪਾਏ ਜਾ ਰਹੇ ਨੇ, ਉਹਨਾਂ ਨੂੰ ਮਾਰ ਕੇ ਵੀ ਦਫਨਾਇਆ ਜਾ ਰਿਹਾ ਹੈ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਸੈਨੀਟਾਈਜ਼, ਵੱਖ-ਵੱਖ ਜਿਹੜੇ ਆਸ-ਪਾਸ ਹੋਰ ਸੂਅਰ ਫਾਰਮਸ ਨੇ ਉੱਥੇ ਸੈਨੀਟਾਈਜ਼ ਬਾਰ-ਬਾਰ ਕੀਤਾ ਜਾ ਰਿਹਾ ਹੈ, ਤਾਂ ਜੋ ਇਸ ਬਿਮਾਰੀ ਨੂੰ ਹੋਰ ਵਧਣ ਨਾ ਦਿੱਤਾ ਜਾਵੇ, ਇੱਥੇ ਹੀ ਇਸ ਬਿਮਾਰੀ ਨੂੰ ਖਤਮ ਕੀਤਾ ਜਾਵੇ। ਤਾਂ ਇੱਕ ਵੱਡੀ ਸਮੱਸਿਆ ਸੂਅਰ ਮਾਲਕਾਂ ਲਈ, ਸੂਅਰ ਪਾਲਕਾਂ ਲਈ ਪੈਦਾ ਹੋਈ ਹੈ, ਜਿਸ ਦੇ ਨਾਲ ਜੋ ਸੂਅਰ ਫਾਰਮ ਸੀਗੇ ਉੱਥੇ ਰਹਿੰਦੇ ਸੂਅਰਾਂ ਦੀ ਤਾਂ ਮੌਤ ਹੋ ਹੀ ਚੁੱਕੀ ਹੈ, ਦੂਜੇ ਪਾਸੇ ਜੋ ਇਸ ਬਿਮਾਰੀ ਤੋਂ ਇਨਫੈਕਟਡ ਸੂਅਰ ਪਾਏ ਜਾ ਰਹੇ ਨੇ ਉਹਨਾਂ ਨੂੰ ਵੀ ਮਾਰ ਕੇ ਦਫਨਾਇਆ ਜਾ ਰਿਹਾ ਹੈ।